ਸਤਿਨਾਮ। ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਪਰਮ ਸਨਮਾਨਯੋਗ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਕੇ ਸਤਸੰਗ ਦੀਆਂ ਘੜੀਆਂ ਨੂੰ ਸਫਲਿਆਂ ਕਰ ਰਹੇ ਹੋ। ਆਪ ਜੀ ਮਾਣਯੋਗ ਗਿਆਨੀ ਗੁਰਦੀਪ ਸਿੰਘ ਜੀ ਪਾਸੋਂ ਗੁਰਮਤਿ ਵਿਚਾਰਾਂ ਦੀ ਜੋ ਸਾਂਝ ਪਾ ਰਹੇ ਸਨ, ਸਰਵਣ ਕਰ ਰਹੇ ਸੀ। ਮਾਣਯੋਗ ਗਿਆਨੀ ਭੁਪਿੰਦਰ ਸਿੰਘ ਜੀ, ਜੋ ਹੁਕਮ ਲੱਗਾ ਹੈ ਥੋੜ੍ਹੇ ਸਮੇਂ ਵਾਸਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮਰਿਆਦਾ ਅਤੇ ਰੂਟੀਨ ਵਿੱਚ ਕਿੰਨੀਆਂ ਅਰਦਾਸਾਂ ਹੁੰਦੀਆਂ ਹਨ ਸ੍ਰੀ ਦਰਬਾਰ ਸਾਹਿਬ ਵਿਖੇ, ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਪਿਆਰ ਨਾਲ ਜੁੜ ਕੇ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਵਾਨਾਂ ਕੋਲੋਂ ਆਪ ਜੀ ਨੇ ਸਰਵਣ ਕੀਤਾ। ਅਰਦਾਸ ਸ਼ਬਦ ਚਾਰ ਅੱਖਰਾਂ ਤੋਂ ਹੈ, ਐੜਾ, ਰਾਰਾ, ਦੱਦਾ ਤੇ ਸੱਸਾ। ਇਹ ਚਾਰੇ ਅੱਖਰ ਕੁਝ ਕਹਿ ਰਹੇ ਨੇ। ਜਿਹੜਾ ਪ੍ਰਾਣੀ, ਜਿਹੜਾ ਜੀਵ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਅਰਦਾਸ ਕਰਨ ਆਇਆ, ਇਹ ਚਾਰੇ ਅੱਖਰ ਕਹਿ ਰਹੇ ਨੇ। ਐੜਾ ਕਹਿੰਦਾ, ਜਿਸ ਅੱਗੇ ਤੂੰ ਅਰਦਾਸ ਕਰਨ ਲੱਗਾ, ਤੇਰੇ ਅੰਦਰ ਇਹ ਭਾਵਨਾ ਬਣੇ ਕਿ ਸਤਿਗੁਰੂ ਜੀ ਅੰਤਰਜਾਮੀ ਨੇ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ। ਰਾਰਾ ਵੀ ਕਹਿ ਰਿਹਾ, ਰਾਰਾ ਕਹਿੰਦਾ ਹੈ ਦੁਨੀਆ ਉੱਤੇ ਬੜੇ ਬੜੇ ਰਖਵਾਲੇ ਨੇ। ਕੋਈ ਕਹਿੰਦਾ ਮੇਰੀ ਆਹ ਰੱਖਿਆ ਕਰਨ ਵਾਲਾ, ਕੋਈ ਕਹਿੰਦਾ ਮੇਰੀ ਉਹ ਰੱਖਿਆ ਕਰਨ ਵਾਲਾ। ਕਿਸੇ ਨੂੰ ਧੀਆਂ ਪੁੱਤਰਾਂ ਤੇ ਮਾਣ ਹੈ, ਕਿਸੇ ਨੂੰ ਮਾਤਾ ਪਿਤਾ ਤੇ ਮਾਣ ਹੈ, ਕਿਸੇ ਨੂੰ ਸੱਜਣਾ ਦੋਸਤਾਂ ਤੇ ਮਾਣ ਹੈ।
ਪਰ ਰਾਰਾ ਕਹਿ ਰਿਹਾ ਕਿ ਤੇਰਾ ਰਖਵਾਲਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ। ਰੱਖੇ ਰਖਣ ਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਦੱਦਾ ਵੀ ਕੁਝ ਕਹਿ ਰਿਹਾ ਹੈ, ਦੱਦਾ ਕਹਿ ਰਿਹਾ ਹੈ ਕਿ ਤੈਨੂੰ ਦਾਤਾਂ ਦੇਣ ਵਾਲਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ। ਅਸੀਂ ਲੈਣ ਵਾਲੇ ਅਕਾਲ ਪੁਰਖ ਪਾਸੋਂ, ਗੁਰੂ ਪਾਸੋਂ ਥੱਕ ਜਾਂਦੇ ਹਾਂ, ਪਰ ਦੇਣ ਵਾਲਾ ਕਦੀ ਥੱਕਦਾ ਨਹੀਂ। ਦੇਂਦਾ ਦੇ ਲੈਂਦੇ ਥੱਕ ਪਾਹੀ, ਜੁਗਾ ਜੁਗੰਤਰ ਖਾਹੀ ਖਾਹੀ। ਮਹਾਰਾਜ ਸਾਨੂੰ ਦਾਤਾਂ ਵੀ ਦਿੰਦਾ ਅਤੇ ਸੱਸਾ ਕਹਿ ਰਿਹਾ ਹੈ ਕਿ ਤੇਰਾ ਸਹਾਰਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਚਾਰ ਅੱਖਰਾਂ ਦਾ ਸੁਮੇਲ ਅਰਦਾਸ ਤੋਂ ਜਿਹਦੀ ਇਹ ਭਾਵਨਾ ਬਣ ਜਾਂਦੀ ਹੈ ਨਾ ਕਿ ਸਤਿਗੁਰੂ ਜੀ ਅੰਤਰਜਾਮੀ ਨੇ, ਸਾਡੇ ਰਖਵਾਲੇ ਵੀ ਇਹ ਨੇ, ਸਾਨੂੰ ਦਾਤਾਂ ਵੀ ਦੇਣ ਵਾਲੇ ਇਹ ਨੇ ਅਤੇ ਸਾਡੇ ਸਹਾਰਾ ਵੀ ਇਹ ਨੇ, ਉਹਦੀ ਫਿਰ ਅਰਦਾਸ ਸਤਿਗੁਰੂ ਜੀ ਪੂਰੀ ਕਰ ਦਿੰਦੇ ਨੇ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜਿਹੜਾ ਹੁਕਮ ਲੱਗਾ ਸੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਅੰਮ੍ਰਿਤ ਵੇਲੇ ਜਦੋਂ ਮਾਣਯੋਗ ਸਿੰਘ ਸਾਹਿਬਾਨ ਜੀ ਪ੍ਰਕਾਸ਼ ਦੀਆਂ ਸੇਵਾਵਾਂ ਨਿਭਾਉਂਦੇ ਨੇ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਅੰਦਰ ਇੱਕ ਅਸਥਾਨ ਹੈ ਕੋਠਾ ਸਾਹਿਬ, ਬੜਾ ਪੁਰਾਤਨ ਸਥਾਨ ਹੈ। ਕੋਠਾ ਸਾਹਿਬ ਜੀ ਦੇ ਅੰਦਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਅਰਦਾਸ ਕਰਕੇ ਸੀਸ ਤੇ ਸੁਭਾਇਮਾਨ ਕਰਕੇ ਮਾਣਯੋਗ ਸਿੰਘ ਸਾਹਿਬਾਨ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਚਾਲਾ ਪਾਉਂਦੇ ਨੇ। ਅੰਮ੍ਰਿਤ ਵੇਲੇ ਪਾਲਕੀ ਸਾਹਿਬ ਵਿੱਚ ਸੁਭਾਇਮਾਨ ਹੁੰਦਾ ਮਹਾਰਾਜ ਦਾ ਸਰੂਪ, ਨਗਾਰੇ ਵੱਜਦੇ ਨੇ, ਨਰਸਿੰਘੇ ਵੱਜਦੇ ਨੇ, ਪ੍ਰੇਮੀ ਸੱਜਣ ਸ਼ਬਦ ਪੜ੍ਹਦੇ ਪੜ੍ਹਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚਦੇ ਨੇ। ਤੁਸੀਂ ਟੀਵੀ ਵਿੱਚ ਦੇਖਦੇ ਹੋ। ਸਭ ਤੋਂ ਮੁਬਾਰਕ ਵਾਲੀ ਗੱਲ ਇਹ ਆ, ਕਈ ਥਾਵਾਂ 'ਤੇ ਅਸੀਂ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਉਡੀਕ ਰਹੇ ਹੁੰਦੇ ਨੇ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਥਾਨਾਂ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਡੀਕ ਹੁੰਦੀ ਹੈ। ਜਿਉਂ ਹੀ ਮਹਾਰਾਜ ਸਾਹਿਬ ਜੀ ਪਹੁੰਚਦੇ ਨੇ, ਸੰਗਤਾਂ ਫਿਰ ਬੜੇ ਪਿਆਰ ਦੇ ਨਾਲ, ਭਾਵਨਾ ਦੇ ਨਾਲ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ ਦੇ ਪ੍ਰਕਾਸ਼ ਦੀਆਂ ਤਿਆਰੀਆਂ ਹੁੰਦੀਆਂ ਨੇ ਅਤੇ ਮਾਣਯੋਗ ਜਿੰਨੇ ਪ੍ਰੇਮੀ ਸੱਜਣ ਨੇ, ਉਹ ਵਾਰੀ-ਵਾਰੀ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਭੱਟ ਸਾਹਿਬਾਨਾਂ ਦੇ ਜਿਹੜੇ ਸਵਈਏ ਹਨ, ਉਹ ਪੜ੍ਹਦੇ ਨੇ, ਮਹਾਰਾਜ ਦੀ ਉਸਤਤ ਕਰਦੇ ਨੇ। ਪ੍ਰਕਾਸ਼ ਹੁੰਦਾ, ਹੁਕਮਨਾਮਾ ਹੁੰਦਾ। ਸਭ ਤੋਂ ਪਹਿਲੀ ਅਰਦਾਸ ਸ਼ਬਦ ਚੌਂਕੀ ਆਨੰਦ ਸਾਹਿਬ ਜੀ ਦੀ ਹੁੰਦੀ ਹੈ, ਪਹਿਲੀ ਅਰਦਾਸ। ਦੂਜੀ ਅਰਦਾਸ ਆਸਾ ਦੀ ਵਾਰ ਦੀ ਹੈ। ਉੱਥੋਂ ਵੀ ਅਰਦਾਸੀਆ ਸਿੰਘ ਆਪ ਜੀ ਸੁਣਦੇ ਹੋ। ਸ਼ਬਦ ਚੌਂਕੀ ਆਸਾ ਦੀ ਵਾਰ ਦੇ ਭੋਗ ਜੀ ਕੀ ਅਰਦਾਸ। ਹੁਣ ਤੀਸਰੀ ਅਰਦਾਸ ਦੁਪਹਿਰੇ 12 ਵਜੇ ਹੁੰਦੀ ਹੈ। ਮੈਂ ਸਟੇਜ ਤੋਂ ਬੇਨਤੀ ਕਰਦਾ, ਸਮੇਂ ਮੁਤਾਬਿਕ, ਮਹੀਨਿਆਂ ਦੇ ਮੁਤਾਬਿਕ, ਰੁੱਤਾਂ ਮੁਤਾਬਿਕ ਆਸਾ ਦੀ ਵਾਰ ਦਾ ਸਮਾਂ ਵੀ ਬਦਲਦਾ, ਸਵੇਰੇ ਪਹਿਲੀ ਅਰਦਾਸ ਦਾ ਵੀ ਸਮਾਂ ਬਦਲਦਾ, ਪਰ ਤੀਸਰੀ ਅਰਦਾਸ 12 ਵਜੇ ਜੋ ਅਰਦਾਸ ਹੁੰਦੀ, ਉਸ ਦਾ ਸਮਾਂ ਇੱਕੋ ਹੀ ਰਹਿੰਦਾ, 12 ਵਜੇ। ਚੌਥੀ ਅਰਦਾਸ 3 ਵਜੇ ਹੁੰਦੀ ਅਤੇ ਪੰਜਵੀਂ ਅਰਦਾਸ ਦਾ ਜਿਹੜਾ ਸਮਾਂ ਹੈ, ਉਹ ਇਹ ਸੋ ਦਰ ਦਾ, ਸੋ ਦਰ ਰਹਿਰਾਸ ਸਾਹਿਬ ਜੀ ਦੇ ਪਾਠ ਹੁੰਦੇ ਨੇ। ਅਰਦਾਸੀਆ ਅਰਦਾਸ ਕਰਦਾ ਹੈ, ਪੰਜਵੀਂ ਅਰਦਾਸ। ਛੇਵੀਂ ਅਰਦਾਸ ਸੂਖਮ ਰੂਪ ਵਿੱਚ ਹੁੰਦੀ, ਉਹ ਇਹ ਸ਼ਬਦ ਚੌਂਕੀ ਆਰਤੀ ਸਾਹਿਬ ਜੀ ਕੀ ਅਰਦਾਸ। ਇਸ ਤੋਂ ਬਾਅਦ ਫਿਰ ਸੁਖਾਸਨ ਦੀ ਅਰਦਾਸ ਹੁੰਦੀ, ਜਿਸ ਵਿੱਚ ਅਰਦਾਸੀਆ ਸਿੰਘ ਇਹ ਲਫ਼ਜ਼ ਬੋਲਦਾ, ਸ਼ਬਦ ਚੌਂਕੀ ਸੋਹਿਲਾ ਸਾਹਿਬ ਜੀ ਦੇ ਪਾਠ ਜੀ ਕੀ ਅਰਦਾਸ। ਮਹਾਰਾਜ ਦਾ ਸੁਖਾਸਨ ਹੁੰਦਾ, ਜਿਵੇਂ ਮਹਾਰਾਜ ਦੀ ਸਵਾਰੀ ਸਤਕਾਰ ਦੇ ਨਾਲ ਨਗਾਰੇ ਨਰਸਿੰਘੇ ਵਜਾ ਕੇ ਅੰਮ੍ਰਿਤ ਵੇਲੇ ਮਹਾਰਾਜ ਦਾ ਸਰੂਪ ਲੈ ਕੇ ਆਉਂਦੇ, ਉਵੇਂ ਹੀ ਸੁਖਾਸਨ ਦੇ ਸਮੇਂ ਵੀ ਫਿਰ ਇਹ ਸਾਰੀ ਮਰਿਆਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਨਿਭਾਈ ਜਾਂਦੀ ਹੈ। ਇਸ ਤੋਂ ਬਾਅਦ ਇੱਕ ਅਰਦਾਸ ਹੁੰਦੀ ਹੈ ਗੁਰਮੁਖੋ, ਜਿਹੜੇ ਪ੍ਰੇਮੀਆਂ ਸੱਜਣਾ ਵੱਲੋਂ ਚੰਦੋਆ ਸਾਹਿਬ ਭੇਟਾ ਕੀਤਾ ਜਾਂਦਾ। ਤੁਹਾਨੂੰ ਪਤਾ ਹੈ, ਹਰ ਰੋਜ਼ ਮਹਾਰਾਜ ਜੀ ਦੇ ਘਰ ਦੇ ਅੰਦਰ ਨਵਾਂ ਚੰਦੋਆ ਸਾਹਿਬ ਲੱਗਦਾ। ਤੇ ਮੈਂ ਕਈ ਵਾਰੀ ਹੈਰਾਨ ਵੀ ਹੁੰਨਾ, ਜੇ ਅੱਜ ਚੰਦੋਆ ਸਾਹਿਬ ਦੀ ਵਾਰੀ ਲੈਣੀ ਹੋਵੇ ਤੇ 2-3 ਸਾਲ ਵਾਰੀ ਨਹੀਂ ਆਉਂਦੀ। ਮਹਾਰਾਜ ਦੇ ਚਰਨਾਂ ਵਿੱਚ ਭੇਟਾ ਕਰਨ ਵਾਲਿਆਂ ਦੀਆਂ ਵੀ ਲਾਈਨਾਂ ਲੱਗੀਆਂ ਪਈਆਂ ਨੇ ਸੱਚੇ ਪਾਤਸ਼ਾਹ ਜੀ ਦੇ। ਇਸ ਤੋਂ ਬਾਅਦ ਫਿਰ ਗੁਰਮੁਖੋ ਇਸ਼ਨਾਨ ਸੇਵਾ ਦੀ ਅਰਦਾਸ ਹੁੰਦੀ, ਉਹ ਹੁੰਦੀ ਨੌਵੀਂ ਅਰਦਾਸ।
ਰਾਤ ਦੇ 12 ਵੱਜਦੇ ਨੇ। 12 ਵਜੇ ਤੋਂ ਬਾਅਦ ਜਦੋਂ ਅਸੀਂ ਵੇਖਦੇ ਹਾਂ ਕਿ ਸਮੁੰਦਰ ਦੇ ਨਾਲ ਇਸ਼ਨਾਨ ਕਰਵਾਇਆ ਜਾਂਦਾ, ਇਹ ਨੌਵੀਂ ਅਰਦਾਸ ਉਦੋਂ ਆਰੰਭ ਹੁੰਦੀ ਹੈ ਤੇ 10ਵੀਂ ਅਰਦਾਸ ਜਿਉਂ ਹੀ ਕੁਵਾੜ ਖੋਲ੍ਹਦੇ ਨੇ ਅੰਮ੍ਰਿਤ ਵੇਲੇ, ਜਿਵੇਂ ਅੱਜ ਹੁਣ ਹਾੜ ਤੇ ਜੇਠ ਦੇ ਜਿਹੜੇ ਮਹੀਨੇ ਚੱਲ ਰਹੇ ਨੇ, ਕੁਵਾੜਾਂ ਦਾ ਸਮਾਂ 2 ਵਜੇ ਦਾ। 2 ਵਜੇ ਕਵਾੜ ਖੋਲ੍ਹਦੇ ਨੇ ਤੇ 20 ਮਿੰਟ ਪਹਿਲਾਂ ਇੱਕ ਅਰਦਾਸ ਹੁੰਦੀ। ਇਹ ਅਰਦਾਸ ਜਿਹੜੀ 20 ਮਿੰਟ ਪਹਿਲਾਂ ਹੁੰਦੀ ਹੈ ਨਾ, ਇਹ ਬੜੀ ਮਹੱਤਵਪੂਰਨ ਹੈ। ਇਹ 10ਵੀਂ ਅਰਦਾਸ ਹੈ। ਇਸ ਅਰਦਾਸ ਦੇ ਵਿੱਚ ਇੱਕ ਸ਼ਖਸ ਦਾ ਨਾਂ ਲਿਆ ਜਾਂਦਾ, ਮਹਾਂਪੁਰਖ ਦਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਸੰਗਤ ਜੀ ਕੋਈ ਲੱਖ ਜਮ੍ਹਾਂ ਕਰਵਾ ਦੇਵੇ, ਕੋਈ 20 ਲੱਖ ਦੇ ਦੇ, 20 ਕਰੋੜ ਦੇ ਦੇ, ਖੜ੍ਹੇ ਹੋ ਕੇ ਕਿਸੇ ਦੀ ਅਰਦਾਸ ਨਹੀਂ ਸਪੈਸ਼ਲ ਕੀਤੀ ਜਾਂਦੀ। ਗੁਪਤ ਰੂਪ ਵਿੱਚ ਅਰਦਾਸਾਂ ਕੀਤੀਆਂ ਜਾਂਦੀਆਂ ਨੇ, ਸੇਵਾਦਾਰ ਵੀ ਕਰਦੇ ਨੇ, ਚੌਰ ਬਰਦਾਰ ਸਿੰਘ ਵੀ ਕਰਦੇ ਨੇ, ਅਰਦਾਸੀਏ ਸਿੰਘ ਵੀ ਕਰਦੇ ਨੇ। ਪਰ ਜੇ ਸਪੈਸ਼ਲ ਅਰਦਾਸ ਖੜ੍ਹੇ ਹੋ ਕੇ ਕੀਤੀ ਜਾਂਦੀ, ਉਹ ਕੀਤੀ ਜਾਂਦੀ ਮਹਾਂਪੁਰਖ ਸੰਤ ਬਾਬਾ ਸ਼ਾਮ ਸਿੰਘ ਜੀ ਦੀ। ਬਾਬਾ ਸ਼ਾਮ ਸਿੰਘ ਜੀ ਇੱਕ ਤਾਂ ਅਟਾਰੀ ਵਾਲੇ ਨੇ, ਇਹ ਬਾਬਾ ਸ਼ਾਮ ਸਿੰਘ ਜੀ ਜਿਨ੍ਹਾਂ ਨੇ ਤਕਰੀਬਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ 72 ਸਾਲ ਆਸਾ ਦੀ ਵਾਰ ਤੋਂ ਪਹਿਲਾਂ 3 ਪਹਿਰੇ ਦਾ ਕੀਰਤਨ ਕੀਤਾ ਬਿਨ ਨਾਗਾ। ਅੱਜ ਵੇਖੋ 72 ਦਿਨ ਲਗਾਤਾਰ ਗੁਰਦੁਆਰੇ ਨਹੀਂ ਬੰਦਾ ਜਾਂਦਾ, ਲਗਾਤਾਰ 72 ਦਿਨ, 72 ਸਾਲ ਮਹਾਂਪੁਰਖਾਂ ਨੇ ਕੀਰਤਨ ਕੀਤਾ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਬਾਹਰੋਂ ਕਿਸੇ ਦੀ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਨਹੀਂ ਹੁੰਦੀ। ਕੋਈ ਲੈ ਕੇ ਜਾਵੇ ਪਰ ਵਾਪਸ ਕੀਤੀ ਜਾਂਦੀ। ਇੱਕੋ ਇੱਕ ਮਹਾਂਪੁਰਖ ਹੈ ਜਿਹਦੀ ਅੱਜ ਵੀ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਹੁੰਦੀ, ਉਹ ਵੀ ਬਾਬਾ ਸ਼ਾਮ ਸਿੰਘ ਜੀ ਨੇ। ਕੜਾਹ ਪ੍ਰਸ਼ਾਦ ਦੀ ਦੇਗ, ਪਹਿਲੀ ਦੇਗ ਬਾਬਾ ਜੀ ਦੇ ਘਰੋਂ ਬਣ ਕੇ ਆਉਂਦੀ, ਪਹਿਲਾਂ ਉਹ ਵਰਤਾਈ ਜਾਂਦੀ, ਫਿਰ ਪ੍ਰਬੰਧ ਵੱਲੋਂ ਵਰਤਾਈ ਜਾਂਦੀ ਕੜਾਹ ਪ੍ਰਸ਼ਾਦ ਦੀ ਦੇਗ। 10 ਅਰਦਾਸਾਂ ਗੁਰਮੁਖੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਹੁੰਦੀਆਂ ਨੇ। ਮਹਾਰਾਜ ਕਿਰਪਾ ਕਰਦੇ ਨੇ। ਸੰਪੂਰਨ ਮਰਿਆਦਾ ਜੀ ਦੇ ਗੱਲ ਕਰੀਏ, ਅੰਮ੍ਰਿਤ ਵੇਲੇ ਤੋਂ ਲੈ ਕੇ ਤੇ ਸੁਖ ਆਸਨ ਤੱਕ। ਦਾਸ ਇੱਕ ਪੁਸਤਕ ਲਿਖ ਰਿਹਾ ਹੈ ਤੇ ਮੈਨੂੰ ਪਤਾ ਹੈ ਵੀ 11 ਸਾਲ ਪੁਸਤਕ ਲਿਖਦੇ ਨੂੰ ਹੋ ਗਏ ਨੇ, ਅੰਮ੍ਰਿਤ ਵੇਲੇ ਤੋਂ ਲੈ ਕੇ ਤੇ ਸੁਖ ਆਸਨ ਤੱਕ।
ਅਜੇ ਪੁਸਤਕ ਪੂਰੀ ਨਹੀਂ ਹੋ ਰਹੀ। ਮਹਾਰਾਜ ਦੇ ਘਰ ਦੀ ਵਡਿਆਈ ਬੜੀ ਹੈ। ਗੁਰੂ ਵਾਲੇ ਬਣੀਏ, ਜਦੋਂ ਵੀ ਕਿਤੇ ਸਮਾਂ ਬਣਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰੀਏ। ਅਸੀਂ ਰੋਜ਼ ਅਰਦਾਸ ਕਰਦੇ ਹਾਂ, 6 ਦਾਨ ਮੰਗਣੇ ਹਾਂ ਸਿੱਖਾਂ ਨੂੰ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਸਤਵਾਂ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਤੇ ਇਹ 7 ਦਾਨ ਮੰਗਣ ਤੋਂ ਬਾਅਦ ਫਿਰ ਇਹ ਵੀ ਅਰਦਾਸ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਮਹਾਰਾਜ ਦੇ ਘਰ ਦੀ ਵਡਿਆਈ ਹੈ, ਭਾਵੇਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਫਰਮਾਨ ਹੈ, ਪਰ ਜਦੋਂ ਵੀ ਹਰਿਮੰਦਰ ਦੀ ਗੱਲ ਹੁੰਦੀ ਹੈ ਉਦੋਂ ਹਰ ਇੱਕ ਸਿੱਖ ਦੇ ਮੁਖ ਦੇ ਉੱਤੇ ਇਹ ਪੰਕਤੀ ਜ਼ਰੂਰ ਆਉਂਦੀ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾ ਤੂੰ ਸੋਹਿਆ। ਮਹਾਰਾਜ ਕਿਰਪਾ ਕਰਨ, ਸਮੇਂ ਮੁਤਾਬਿਕ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਂਦਿਆਂ ਬੇਅੰਤ ਭੁੱਲਾਂ ਦੀ ਮਾਫੀ। ਧੰਨਵਾਦ ਆਪ ਸਿੱਖ ਸੰਗਤਾਂ ਦਾ। ਅਮਰੀਕਾ ਦੇ ਵਿੱਚ ਭਾਵੇਂ 2 ਦਿਨ ਦਾ ਸਮਾਂ ਮਿਲਿਆ ਅਤੇ ਆਪ ਜੀ ਦੇ ਦਰਸ਼ਨ ਕੀਤੇ ਨੇ। ਮਾਣਯੋਗ ਗਿਆਨੀ ਭੁਪਿੰਦਰ ਸਿੰਘ ਜੀ ਨੇ ਸੱਦਾ ਪੱਤਰ ਦਿੱਤਾ। ਮਾਣਯੋਗ ਸਿੱਖ ਪੰਥ ਦੇ ਮਹਾਨ ਰਾਗੀ ਜਥਾ, ਜਿਨ੍ਹਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਮਾਣ ਪ੍ਰਾਪਤ ਹੁੰਦਾ ਹੈ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲਾਡੀ, ਜਿਨ੍ਹਾਂ ਨੇ ਆਪਣੇ ਸਮੇਂ ਵਿੱਚੋਂ ਸਮਾਂ ਬਖਸ਼ਿਸ਼ ਕੀਤਾ ਹੈ। ਭਾਈ ਸਾਹਿਬ ਭਾਈ ਸਤਿੰਦਰ ਸਿੰਘ ਜੀ, ਹਜ਼ੂਰੀ ਰਾਗੀ ਜਥਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਾਰੇ ਗੁਰਮੁਖਾਂ ਦਾ, ਭਾਈ ਭਗਵਾਨ ਸਿੰਘ ਜੀ, ਸਾਰਿਆਂ ਦਾ ਧੰਨਵਾਦ। ਵਿਸ਼ੇਸ਼ ਤੌਰ 'ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਮੈਨੂੰ ਨਾਲ ਲੈ ਕੇ ਪਰਸੋਂ ਤੋਂ ਹੀ ਆਪ ਜੀ ਦੇ ਦਰਸ਼ਨ ਦੀਦਾਰੇ ਕਰਾਉਣ ਵਾਲੇ ਭਾਈ ਸਾਹਿਬ ਭਾਈ ਗੁਰਬਚਨ ਸਿੰਘ ਜੀ ਸ੍ਰੀ ਗੰਗਾਨਗਰ ਵਾਲੇ, ਭਾਈ ਅਮਨਦੀਪ ਸਿੰਘ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਿਆਰ ਦੇ ਨਾਲ ਸੀਸ ਨੂੰ ਝੁਕਾ ਕੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।